ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੀ ਜਿਹੜੇ ਬੁਟੀਕ ਦੇ ਸੂਟ ਲੈ ਕੇ ਆਏ ਹਾਂ। ਜਿਹੜਾ ਪਹਿਲਾ ਸੂਟ ਹੈ ਜੀ, ਟਵਿਲ ਸਟੱਫ ਦੇ ਵਿੱਚ ਹੈ। ਬਹੁਤ ਸੋਹਣਾ ਸਟੱਫ ਹੈ ਇਹ ਟਵਿਲ। ਇਹ ਵਾਲਾ ਜਿਹੜਾ ਮੌਸਮ ਚੱਲ ਰਿਹਾ, ਇਦਾਂ ਦੇ ਮੌਸਮ ਦੇ ਵਿੱਚ ਪਹਿਨ ਲਈ ਹੈ। ਔਰ ਆਪਾਂ ਐਮਬਰਾਇਡਰੀ ਕਰਵਾਈ ਹੈ ਜੀ, ਪਫ ਦਾ ਵਰਕ ਹੋਇਆ ਹੋਇਆ, ਵਿੱਚ ਇਹਦੇ ਲੇਸ ਦਿੱਤੀ ਹੋਈ ਹੈ, ਪੈਨਲ ਦਿੱਤੇ ਹੋਏ ਹੈ ਲੇਸ ਦੇ। ਸਕਾਈ ਬਲੂ ਇਹਦਾ ਕਲਰ ਹੈ। ਸਕਾਈ ਬਲੂ ਦੇ ਨਾਲ ਗ੍ਰੀਨ ਮਹਿੰਦੀ ਕਲਰ ਦੀ ਜਿਹੜੀ ਆਪਾਂ ਲੈਸ ਪਾ ਕੇ ਇਹਨੂੰ ਮੈਚਿੰਗ ਬਣਾਈ ਹੈ। ਬਹੁਤ ਸੋਹਣਾ ਸੂਟ ਬਣਿਆ ਜੀ ਇਹ। ਸਾਈਡ ਤੇ ਦੇਖੋ ਦੋ ਮਤਲਬ ਫਲਾਰ ਆ ਰਹੇ ਨੇ। ਲੈਂਥ ਦਾ ਕੋਈ ਇਸ਼ੂ ਨਹੀਂ, ਪੰਤਾਲੀ ਸੰਤਾਲੀ ਬਣ ਜੂਗੀ। ਔਰ ਜਿਹੜਾ ਘੇਰਾ ਬਣੂਗਾ ਤੁਹਾਡਾ, ਹਨਾ, ਘੇਰੇ ਦਾ ਵੀ ਵੈਸੇ ਨਹੀਂ, ਕਿਉਂਕਿ ਘੇਰਾ ਇਸ ਤੋਂ ਇੱਧਰ ਵੀ ਮਾੜਾ ਥੋੜ੍ਹਾ ਬਣਾ ਲਓਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਸੈਂਟਰ ਦੇ ਵਿੱਚ ਪੈਨਲ ਨੇ, ਪੈਨਲ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ। ਔਰ ਇਹਦੀਆਂ ਬਾਜੂ ਤੇ ਸਿਰਫ ਲੈਸ ਦਾ ਹੀ ਕੰਮ ਹੋਇਆ। ਬਾਜੂ ਤੇ ਸਿਰਫ ਲੈਸ ਦਾ ਕੰਮ ਹੋ ਕੇ ਸਿਰਫ ਇਹ ਬੂਟੀ ਪਾਈ ਹੋਈ ਹੈ ਜੀ। ਇਹਨੂੰ ਤੁਸੀਂ ਪੌਂਚਾ ਬਣਾ ਸਕਦੇ ਹੋ ਈਜ਼ੀਲੀ, ਪੌਂਚਾ ਬਣ ਜੂਗਾ। ਜਿਹੜਾ ਇਹ ਵਾਲਾ ਕੰਮ ਬਾਜੂ ਵਾਲਾ ਉਹ ਪੌਂਚਾ ਬਣ ਜੂਗਾ। ਫਿਨਿਸ਼ਿੰਗ ਬਹੁਤ ਜ਼ਿਆਦਾ ਹੈ, ਫਿਨਿਸ਼ਿੰਗ ਦੀ ਕੋਈ ਵੀ ਕਮੀ ਨਹੀਂ ਹੈ। ਫਿਨਿਸ਼ਿੰਗ ਬਹੁਤ ਜ਼ਿਆਦਾ, ਫਿਨਿਸ਼ਿੰਗ ਨਾਲ ਜਿਹੜਾ ਆਪਣਾ ਇਹ ਵਰਕ ਹੋਇਆ। ਔਰ ਪ੍ਰਾਈਸ ਵੀ ਇਹਦਾ ਹੈਗਾ ਆਪਣਾ ਸਿਰਫ ਚੌਦਾਂ ਸੌ ਰੁਪਏ ਦਾ ਪ੍ਰਾਈਸ ਰਹੇਗਾ ਜੀ ਆ ਸੂਟ ਦਾ। ਟਵਿਲ ਸਟੱਫ ਹੈ, ਆਲ ਓਵਰ ਸੂਟ ਰਹੇਗਾ ਜੀ ਇਹ। ਚੌਦਾਂ ਸੌ ਰੁਪਏ ਦਾ ਰਹੇਗਾ ਜਿਹੜਾ ਇਹਦਾ ਪ੍ਰਾਈਸ ਰਹਿਣ ਵਾਲਾ। ਤੇ ਚੌਦਾਂ ਸੌ ਰੁਪਏ ਦੇ ਵਿੱਚ ਮਤਲਬ ਇੱਦਾਂ ਲਗਾ ਲਓ ਵਰਕ ਵੀ ਨਹੀਂ ਹੁੰਦਾ, ਆਪਾਂ ਵਿਦ ਸਟੱਫ ਦੇ ਰਹੇ ਹਾਂ। ਸਾਰਾ ਪਫ ਦਾ ਕੰਮ ਹੈ ਜੀ, ਬਹੁਤ ਸੋਹਣਾ ਕੰਮ ਹੋਇਆ ਪਫ ਦਾ। ਨੈਕਸਟ ਸੂਟ ਹੈਗਾ ਆਪਣਾ ਜਿਹੜਾ ਇਹ ਲੈ ਕੇ ਆਏ ਆਪਾਂ। ਇਹ ਸਟੱਫ ਬੜਾ ਸੋਹਣਾ ਹੈ ਜੀ, ਜਾਰਜਟ ਜੀ ਸਟੱਫ ਹੈ, ਜਾਰਜਟ ਹੈ ਪਰ ਬਹੁਤ ਹੀ ਸੋਹਣਾ ਜਿਹਾ ਸਟੱਫ ਹੈ। ਇੱਦਾਂ ਲਾਈਨਾਂ ਜਿਹੀਆਂ ਵਾਲੀ ਜਾਰਜਟ ਹੈ ਜੀ ਇਹ, ਚੈੱਕ ਜਿਹਾ ਬਣਿਆ ਹੋਇਆ ਬਰੀਕ ਬਰੀਕ, ਸੋਹਣੀ ਚੀਜ਼ ਹੈ। ਔਰ ਇਹ ਇਹਦਾ ਘੇਰਾ ਬਣਿਆ ਹੋਇਆ, ਘੇਰੇ ਦੇ ਉੱਤੇ ਪਹਿਲਾਂ ਇੱਦਾਂ ਵੇਲ ਦਿੱਤੀ ਵੀ ਹੈ ਕਲਰ ਦੇ ਨਾਲ ਦੀ, ਪੀਚ ਜਿਹਾ ਇਹਦਾ ਕਲਰ ਹੈ, ਗਾਜਰੀ ਪਿੰਕ ਗਾਜਰੀ ਜਿਹਾ ਕਲਰ ਹੈ। ਔਰ ਇਹਦਾ ਘੇਰਾ ਬਣਿਆ ਹੋਇਆ, ਉੱਪਰ ਘੇਰੇ ਦੇ ਆਹ ਵਾਲੀ ਵੇਲ ਦਿੱਤੀ ਹੋਈ ਹੈ, ਨੀਚੇ ਘੇਰੇ ਦੇ ਇੱਦਾਂ ਦਾ ਡਿਜ਼ਾਈਨ ਹੈ ਆਹ ਵਾਲੀ ਵੇਲ ਦਾ। ਬਹੁਤ ਸੋਹਣਾ ਸੂਟ ਹੈ ਜੀ ਇਹ, ਨਿਊ ਜਿਹਾ ਜਿਹੜਾ ਵਰਕ ਕੀਤਾ ਹੋਇਆ। ਇਹ ਬਾਜੂ ਦਾ ਕੰਮ ਹੈ, ਇਹਦੀ ਬਾਜੂ ਤੇ ਆਊਗਾ, ਇਹਦੇ ਘੇਰੇ ਤੇ ਆਊਗਾ। ਬਹੁਤ ਸੋਹਣਾ ਕੰਮ ਹੋਇਆ ਜੀ ਇਹਦਾ। ਸਾਢੇ ਤੇਰਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ, ਸਾਢੇ ਤੇਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਇਹ ਸੂਟ ਦਾ। ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਇਹ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ ਇਹ। ਜਿਹੜੇ ਇਹ ਸਟੱਫ ਸੀਗਾ ਇਹ ਟਵਿਲ ਕੱਪੜਾ, ਇਹ ਵਿਦਆਊਟ ਲਾਈਨਿੰਗ ਬਣੂਗਾ, ਇਹਨੂੰ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਔਰ ਜਿਹੜਾ ਇਹ ਹੈ ਇਹ ਵਿਦ ਲਾਈਨਿੰਗ ਬਣੂਗਾ। ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਫਿਨਿਸ਼ਿੰਗ ਨਾਲ ਕੰਮ ਹੋਇਆ ਸਾਰਾ, ਸਾਰਾ ਪਫ ਦਾ ਕੰਮ ਹੈ ਜੀ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਨੈਕਸਟ ਸੂਟ ਹੈ ਜਿਹੜਾ ਆਪਣਾ, ਇਹ ਮੰਚਲੀ ਸਿਲਕ ਤੇ ਹੋਇਆ ਹੈ ਜੀ। ਟੂ ਟੋਨ ਸਿਲਕ ਕਹਿ ਦਿੰਦੇ ਹਾਂ ਇਹਨੂੰ ਆਪਾਂ, ਮੰਚਲੀ ਸਿਲਕ। ਇਹਦੇ ਵਿੱਚ ਨਾ ਬਲੈਕ ਜਾਂ ਵਿੱਚ ਥ੍ਰੈਡ ਹੈ, ਬਲੈਕ ਜੀ ਭਮਕ ਆਉਂਦੀ ਹੈ ਜਿੱਦਾਂ। ਬਹੁਤ ਸੋਹਣਾ ਇਹ ਜਿਹੜਾ ਸੂਟ ਹੈ, ਇਹਦੇ ਤੇ ਬਾਦਲਾ ਹੋਇਆ ਸਾਰਾ, ਸਾਰਾ ਬਾਦਲੇ ਦਾ ਕੰਮ ਹੋਇਆ ਹੋਇਆ ਇਹਦੇ ਤੇ। ਇੱਦਾਂ ਉੱਪਰ ਪੈਨਲ ਜਾਂਦੇ ਨੇ ਸਾਰੇ, ਵਿੱਚ ਛਟੀਆਂ ਜਿਹੀਆਂ ਪਾਈਆਂ ਹੋਈਆਂ, ਬਾਦਲੇ ਦਾ ਕੰਮ ਹੋਇਆ ਸਾਰੇ ਦੇ ਵਿੱਚ। ਇਹ ਘੇਰਾ ਬਣਿਆ ਹੋਇਆ, ਬਹੁਤ ਸੋਹਣਾ ਕੰਮ ਹੋਇਆ ਜੀ ਇਹ। ਉੱਪਰ ਉੱਥੇ ਨੈਕ ਬਣ ਜਾਣਾ, ਲੈਂਥ ਬਣ ਜੂਗੀ ਇਹਦੀ ਪੰਤਾਲੀ ਸੰਤਾਲੀ, ਜਿੰਨੀ ਮਰਜ਼ੀ ਬਣਾ ਲਿਓ। ਇਹ ਹੈਗੀ ਇਹਦੀ ਬਾਜੂ ਦਾ ਕੰਮ। ਇਹ ਸੂਟ ਦਾ ਰੇਟ ਪਹਿਲਾਂ ਸੀਗਾ ਉੱਨੀ ਸੌ ਚਾਲੀ, ਇਹਨੂੰ ਆਪਾਂ ਮਤਲਬ ਘਟਾਤਾ ਇਹ ਇਸ ਦੇ ਰੇਟ ਨੂੰ, ਸਿਰਫ ਸਤਾਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਦੇਵਾਂਗੇ। ਉੱਨੀ ਸੌ ਚਾਲੀ ਇਹਦਾ ਪ੍ਰਾਈਸ ਸੀਗਾ, ਹੁਣ ਸਿਰਫ ਸਤਾਰਾਂ ਸੌ ਰੁਪਏ ਦੇ ਵਿੱਚ ਦੇਵਾਂਗੇ ਇਹ ਸੂਟ ਤੁਹਾਨੂੰ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਸੋਹਣਾ ਵਰਕ ਹੋਇਆ ਇਹ। ਗ੍ਰੇ ਕਲਰ ਹੈ ਚ ਸਿੰਗਲ ਹੀ ਕਲਰ ਬਣ ਕੇ ਆਇਆ। ਨੈਕਸਟ ਇਹਦਾ ਜਿਹੜਾ ਹੈਗਾ ਆਪਣਾ ਕਲਰ ਮੰਚਲੀ ਦਾ ਹੀ ਨੈਕਸਟ ਹੈ। ਇਹ ਹੈਗਾ ਪਿਸਤਾ ਜਿਹਾ ਕਲਰ ਹੈ, ਇਹਦੇ ਤੇ ਆਰੀ ਵਰਕ ਹੋਇਆ। ਇਹਨੂੰ ਤੁਸੀਂ ਟੂ ਟੋਨ ਸਿਲਕ ਵੀ ਕਹਿ ਸਕਦੇ ਹੋ, ਜਿੱਦਾਂ ਤੁਸੀਂ ਆਪ ਹੀ ਦੇਖ ਰਹੇ ਹੋ ਬਲੈਕ ਜਿਹੀ ਭਮਕ ਪੈ ਰਹੀ ਹੈ ਇਹਦੇ ਵਿੱਚੋਂ। ਇਹਨੂੰ ਟੂ ਟੋਨ ਸਿਲਕ ਵੀ ਕਹਿ ਸਕਦੇ ਹੋ। ਇਹਦੇ ਆਰੀ ਦਾ ਕੰਮ ਹੋਇਆ ਸਾਰਾ, ਬਹੁਤ ਸੋਹਣਾ ਕੰਮ ਹੋਇਆ। ਤਿੰਨ ਪੈਨਲ ਨੇ ਜਿਹੜੇ ਕਿ ਸੈਂਟਰ ਦੇ ਵਿੱਚ ਜਾਂਦੇ ਪਏ ਨੇ, ਉੱਪਰ ਉੱਥੋਂ ਨੈਕ ਬਣ ਜਾਣਾ। ਔਰ ਇਹਦਾ ਜਿਹੜਾ ਇਹਦਾ ਵੀ ਪ੍ਰਾਈਸ ਸੀਗਾ ਉੱਨੀ ਸੌ ਚਾਲੀ ਸੀ, ਆਪਾਂ ਸਤਾਰਾਂ ਸੌ ਰੁਪਏ ਰੱਖਤਾ ਜੀ। ਸੇਮ ਪ੍ਰਾਈਸ 'ਚ ਦੇ ਦਾਂਗੇ ਦੋਨੋਂ। ਉੱਨੀ ਸੌ ਵਾਲੇ ਸੂਟ ਨੇ ਇਹ, ਸਾਢੇ ਉੱਨੀ ਸੌ ਵਾਲੇ ਜਿਹੜੇ ਆਪਾਂ ਸਿਰਫ ਸਤਾਰਾਂ ਸੌ ਰੁਪਏ ਦੇ ਵਿੱਚ ਹੀ ਤੁਹਾਨੂੰ ਦੇ ਦਾਂਗੇ ਜੀ। ਇਹਦੀਆਂ ਬਾਜੂ ਵੀ ਬਣੀਆਂ ਹੋਈਆਂ ਨੇ, ਇਹਦੀ ਬਾਜੂ ਦਾ ਕੰਮ ਹੈ। ਗ੍ਰੀਨ ਕਲਰ ਹੈ ਜੀ ਇਹ, ਬਹੁਤ ਸੋਹਣਾ ਲਾਈਟ ਜਿਹਾ ਗ੍ਰੀਨ ਕਲਰ ਹੈ। ਸੇਮ ਸ਼ੇਡ ਆ ਰਿਹਾ ਵੀਡੀਓ ਦੇ ਵਿੱਚ, ਜਿਹੜਾ ਐਗਜ਼ੈਕਟ ਸ਼ੇਡ ਹੈਗਾ ਉਹੀ ਸ਼ੇਡ ਆ ਰਿਹਾ। ਬਹੁਤ ਸੋਹਣਾ ਕੰਮ ਹੋਇਆ ਜੀ ਇਹਦੇ ਤੇ। ਉਹਦਾ ਕਲਰ ਵੀ ਬਹੁਤ ਸੋਹਣਾ, ਟੂ ਟੋਨ ਜਿਹੜੀ ਇਹ ਸਿਲਕ ਹੈ। ਲਾਈਨਿੰਗ ਲੱਗੂਗੀ ਜੀ, ਬਿਨਾਂ ਲਾਈਨਿੰਗ ਤੋਂ ਨਹੀਂ ਬਣਨਾ ਇਹ। ਜਿਵੇਂ ਤੁਸੀਂ ਮਤਲਬ ਇੱਦਾਂ ਦਾ ਦੁਪੱਟਾ ਲੈ ਕੇ ਵਿੱਚ ਮਹਿਰੂਨ ਕਲਰ ਨਾਲ ਟਾਈ ਡਾਈ ਕਰਾ ਕੇ ਜਾਂ ਫਿਨਿਸ਼ਿੰਗ ਪੱਟੀ ਲਾ ਕੇ ਮਹਿਰੂਨ ਕਲਰ ਦੀ, ਬਹੁਤ ਸੋਹਣਾ ਸੂਟ ਬਣ ਕੇ ਇਹ ਰੈਡੀ ਹੋਊਗਾ। ਇਹ ਵੀ ਆਪਣੇ ਸੀਗੇ ਦੋ ਜਿਹੜੇ ਸੂਟ ਸੀਗੇ। ਇਸ ਤੋਂ ਬਾਅਦ ਆਪਣੇ ਬਰਾਸ਼ੋ ਦੇ ਥੋੜ੍ਹਾ ਜਿਹਾ ਸਟਾਕ ਦੁਬਾਰਾ ਆ ਗਿਆ ਜੀ। ਬਰਾਸ਼ੋ ਦਾ ਥੋੜ੍ਹਾ ਆਇਆ, ਆ ਤਾਂ ਗਿਆ ਥੋੜ੍ਹਾ ਜਿਹਾ ਆਇਆ। ਜਿਨ੍ਹਾਂ ਨੇ ਵੀਡੀਓ ਦੇਖਣੀ ਸੀ ਹਲੇ ਹੈ ਨਾ, ਬਰਾਸ਼ੋ ਦੇ ਸੂਟ ਰਹਿ ਗਏ ਸੀ, ਦੁਬਾਰਾ ਲੈ ਸਕਦੇ ਆ। ਨੈਕਸਟ ਜਿਹੜਾ ਬਰਾਸ਼ੋ ਦੇ ਜੀ, ਇਹ ਆਇਆ ਥੋੜ੍ਹਾ ਜਿਹਾ ਸਟਾਕ ਆਇਆ ਜੀ, ਬਸ ਇੱਕ ਇੱਕ ਦੋ ਦੋ ਸੂਟ ਹੀ ਨੇ। ਜਿਹਨੇ ਵੀ ਲੈਣਾ ਜਲਦੀ ਜਲਦੀ ਆਰਡਰ ਬੁੱਕ ਕਰ ਦਿਓ, ਕਿਉਂਕਿ ਦੋ ਦੋ ਸੂਟ ਹੀ ਆਏ ਆ ਇਹ ਇੱਕ ਦੇ ਵਿੱਚ। ਇਹ ਬਲੈਕ ਕਲਰ ਹੈ ਜੀ, ਦੇਖਿਆ ਹੀ ਹੋਊਗਾ ਪਹਿਲਾਂ ਤੁਹਾਨੂੰ, ਪਹਿਲਾਂ ਵੀ ਆਇਆ ਸੀ। ਬਲੈਕ ਦਾ ਇੱਕੋ ਹੀ ਕਲਰ ਮਿਲਿਆ ਹੁਣ, ਬਲੈਕ ਨਾਲ ਪੀਚ, ਬਾਟਮ ਬਲੈਕ ਹੀ ਮਿਲੂਗੀ। ਸਾਰਾ ਲਾਈਨਿੰਗ ਵਾਲਾ ਸਟੱਫ ਲੱਗਿਆ ਹੋਇਆ ਜੀ, ਸ਼ਰਟ ਤੇ ਵੀ ਬਾਟਮ ਵੀ ਲਾਈਨਿੰਗ ਵਾਲਾ ਸਟੱਫ ਹੀ ਹੈ, ਸ਼ਰਟ ਦਾ ਵੀ ਬਾਟਮ ਦਾ ਵੀ। ਪ੍ਰਾਈਸ ਸੇਮ ਹੈ ਜੀ, ਬਾਰਾਂ ਸੌ ਰੁਪਏ ਪ੍ਰਾਈਸ ਸੇਮ ਰਹੂਗਾ ਇਹਦਾ। ਇਸ ਤੋਂ ਬਾਅਦ ਨੈਕਸਟ ਜਿਹੜਾ ਹੈਗਾ ਆਪਣਾ, ਇਹ ਗ੍ਰੀਨ ਕਲਰ ਦਾ ਜੀ। ਇਹ ਸਿੰਗਲ ਸੂਟ ਮਿਲੂਗਾ ਜੀ ਤੁਹਾਨੂੰ, ਇਹਦੇ 'ਚ ਹੋਰ ਕੋਈ ਨਹੀਂ ਹੈਗਾ। ਗ੍ਰੀਨ ਕਲਰ ਦਾ ਹੀ ਸਿੰਗਲ ਸੂਟ ਹੈ ਜੀ ਇਹਦਾ, ਇਹਦਾ ਹੋਰ ਵੀ ਨਹੀਂ ਮਿਲਿਆ, ਇੱਕੋ ਹੀ ਸੂਟ ਮਿਲਿਆ ਬਸ। ਤੇ ਇਹਦੇ ਨਾਲ ਜਿਹੜੀ ਬਾਟਮ ਲੱਗੀ ਵੀ ਹੈ, ਇਹ ਬੜੀ ਸੋਹਣਾ ਸਟੱਫ ਲੱਗਿਆ ਹੈ ਜੀ। ਮਿੰਟੌਕ ਸਿਲਕ ਬੋਲਦੇ ਆ ਇਹਨੂੰ। ਬਹੁਤ ਸੋਹਣਾ ਸਟੱਫ ਲੱਗਿਆ ਬਾਟਮ ਦਾ, ਜਿੱਦਾਂ ਸ਼ਰਟ 'ਚ ਸ਼ਾਈਨ ਜੀ, ਉਹਦਾ ਬਾਟਮ 'ਚ ਵੀ ਸ਼ਾਈਨੀ ਜੀ ਹੈ। ਬਹੁਤ ਸੋਹਣਾ ਹੈ ਜੀ ਗ੍ਰੀਨ ਕਲਰ ਦਾ। ਬਰਾਸ਼ੋ ਦਾ ਹੈ ਜੀ ਇਹ, ਵਿਦਆਊਟ ਲਾਈਨਿੰਗ ਤਾਂ ਨਹੀਂ ਬਣੂਗਾ, ਟਾਫਟਾ ਵੀ ਨਹੀਂ ਲੱਗੂਗਾ, ਸਿੰਪਲ ਲਾਈਨਿੰਗ ਨਾਲ ਕੰਮ ਚੱਲ ਜੂਗਾ। ਔਰ ਪ੍ਰਾਈਸ ਹੈਗਾ ਇਹਦਾ ਬਾਰਾਂ ਸੌ ਰੁਪਏ ਜੀ। ਅਠਾਰਾਂ ਸਾਢੇ ਅਠਾਰਾਂ ਸੌ ਰੁਪਏ ਸੇਲ ਹੋ ਰਹੇ ਨੇ ਇਹ, ਆਪਾਂ ਇਹਦਾ ਰੇਟ ਬਾਰਾਂ ਸੌ ਹੀ ਰੱਖਿਆ ਹੈ ਜੀ, ਠੀਕ ਹੈ, ਬਾਰਾਂ ਸੌ ਰੁਪਏ ਵਿਦ ਬਾਟਮ।
ਨੈਕਸਟ ਇਹਦਾ ਗ੍ਰੀਨ ਵਾਲੇ ਦਾ, ਇਹਦਾ ਇਹ ਮਿਲ ਜੂਗਾ ਤੁਹਾਨੂੰ ਡਿਜ਼ਾਈਨ ਇਹ, ਇਹਦੇ ਨਾਲ ਦੇ ਸੂਟ ਹੋਰ ਮਿਲ ਜਾਣੇ ਨੇ। ਇਹ ਵੀ ਬਹੁਤ ਸੋਹਣਾ ਦੇਖੋ, ਪ੍ਰਿੰਟ ਸੋਹਣਾ ਜੀ ਇਹਦਾ। ਇਹਦੇ ਨੀਚੇ ਵੀ ਦੇਖੋ, ਇਹ ਇਹ ਜ਼ਿਆਦਾ ਮਤਲਬ ਵਿਜ਼ੀਬਿਲਟੀ ਜੀ ਨਹੀਂ ਹੈਗੀ ਕਿਉਂਕਿ ਪ੍ਰਿੰਟ ਜ਼ਿਆਦਾ ਸੰਘਣਾ ਜਿਹਾ ਪ੍ਰਿੰਟ ਹੈ ਇਹਦਾ, ਵਿਰਲਾ ਵਿਰਲਾ ਨਹੀਂ ਹੈਗਾ। ਇਹਦੇ ਨਾਲ ਜਿਹੜੀ ਬਾਟਮ ਲੱਗੀ ਵੀ ਹੈ, ਇਹ ਮੰਚਲੀ ਦੀ ਲੱਗੀ ਵੀ ਹੈ। ਬਲੈਕਨੈਸ ਤੇ ਹੁੰਦਾ ਜੀ ਇਹ ਥੋੜ੍ਹਾ ਜਿਹਾ, ਜਿੱਦਾਂ ਇਹਦੇ ਵਿੱਚ ਬਲੈਕ ਭਮਕ ਜਿਹੀ ਆ ਰਹੀ ਉੱਦਾਂ ਇਹ ਕੱਪੜੇ 'ਚ ਵੀ ਬਲੈਕ ਭਮਕ ਆ ਰਹੀ ਹੈ। ਬਰਾ ਬਾਰਾਂ ਸੌ ਰੁਪਏ ਰਹੂਗਾ ਜੀ ਇਹਦਾ ਪ੍ਰਾਈਸ ਵੀ। ਇਸ ਤੋਂ ਬਾਅਦ ਇੱਕ ਮਹਿਰੂਨ, ਇਹ ਕੱਲੀ ਸ਼ਰਟ ਹੈ ਜੀ, ਇਹਦੀ ਬਾਟਮ ਨਹੀਂ ਮਿਲੀ, ਕੱਲੀ ਸ਼ਰਟ ਹੈ। ਜਿਹਨੇ ਇਹ ਲੈਣੀ ਹੈ ਕੱਲੀ ਸ਼ਰਟ ਲੈ ਸਕਦੇ ਹੋ, ਬਾਟਮ ਤੁਸੀਂ ਖੁਦ ਅਰੇਂਜ ਕਰ ਲਿਓ ਆਪਣੀ। ਅਗਰ ਸਾਡੇ ਤੋਂ ਮੰਗਵਾਉਣੀ ਹੈ ਜੀ ਟਰਾਈ ਕਰ ਲਾਂਗੇ, ਕਿਉਂਕਿ ਫਿਲਹਾਲ ਸਾਨੂੰ ਮਿਲੀ ਨਹੀਂ, ਕੱਲੀ ਸ਼ਰਟ ਮਿਲੀ ਹੈ ਇਹ ਬਲੈਕ ਆਹ ਮਹਿਰੂਨ।
ਨੇੜਾ ਕਰੋ।
ਇਸ ਤੋਂ ਬਾਅਦ ਨੈਕਸਟ ਹੈਗੀ ਆਪਣੀ, ਇਹ ਵੀ ਮਹਿਰੂਨ ਦੇ ਵਿੱਚ, ਇਹ ਗ੍ਰੀਨ ਵਾਲੀ ਪ੍ਰਿੰਟ ਹੈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਮਹਿਰੂਨ। ਇਹਦੇ ਨਾਲ ਜਿਹੜੀ ਬਾਟਮ ਲੱਗੀ ਵੀ ਹੈ ਇਹ ਮਹਿਕ ਸਿਲਕ ਲੱਗੀ ਵੀ ਹੈ, ਮਹਿਕ ਥੋੜ੍ਹੇ ਜਿਹਾ ਸ਼ਾਈਨੀ ਹੁੰਦਾ ਇਹ ਵੀ ਕੱਪੜਾ, ਪਲੇਨ ਬਾਟਮ ਲੱਗੀ ਵੀ ਹੈ। ਜਿਨ੍ਹਾਂ ਦੇ ਸੂਟ ਰਹਿ ਗਏ ਸੀ ਜੀ, ਪਹਿਲਾਂ ਮੈਨੂੰ ਮੈਸੇਜ ਕਰ ਰਹੀਆਂ ਸੀ ਭੈਣਾਂ ਵੀ ਸਾਡੇ ਹੋਰ ਸੂਟ ਕਦੋਂ ਆਉਣਗੇ ਬਰਾਸ਼ੋ ਦੇ, ਉਹ ਆ ਗਏ ਨੇ ਜੀ। ਬਸ ਇਹੀ ਪੰਜ ਸੱਤ ਸੂਟ ਆਏ ਨੇ, ਜਿਨ੍ਹਾਂ ਨੇ ਇਹ ਲੈਣੇ ਨੇ ਜੀ ਫਟਾਫਟ ਆਪਣਾ ਜਿਹੜਾ ਆਰਡਰ ਹੈ ਪਲੇਸ ਕਰ ਦਿਓ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਦਿਓ। ਪ੍ਰਾਈਸ ਰਹੂਗਾ ਇਹਨਾਂ ਦਾ ਬਾਰਾਂ ਸੌ ਰੁਪਏ। ਜਿਹੜੇ ਅੱਜ Boutique wale suit ਨੇ ਜੀ ਬੜੇ ਸੋਹਣੇ ਬਣੇ ਹੋਏ ਨੇ, ਅਗਰ ਤੁਸੀਂ ਉਹਨਾਂ ਦਾ ਵੀ ਆਰਡਰ ਬੁੱਕ ਕਰਨਾ ਚਾਹੁੰਦੇ ਹੋ, ਸਕਰੀਨ ਦੇ ਨੀਚੇ ਨੰਬਰ ਚੱਲ ਰਿਹਾ ਜੀ, ਉਸੇ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਔਰ ਅਗਰ ਲੋਕੇਸ਼ਨ ਲੈਣੀ ਹੈ ਜੀ, ਗੂਗਲ 'ਤੇ ਸਾਡਾ Fateh collection B L Z ਭਰ ਕੇ ਸਾਡੀ ਲੋਕੇਸ਼ਨ ਆ ਜਾਊਗੀ। ਇਸ ਤੋਂ ਬਾਅਦ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ। ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।